ਕਿਸਾਨ ਵੀਰੋ, ਤੁਹਾਡੇ ਆਪਣੇ YouTube channel Nav Brar farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਰਹੇ ਹਾਂ। ਦੋਸਤੋ, ਤੋਕੜ ਗੱਭਣ ਗਾਂ ਵਿਕਾਊ ਆ, ਜਿਹੜੀ ਸਕਰੀਨ ਦੇ ਸਾਹਮਣੇ ਨਜ਼ਰ ਆ ਰਹੀ ਆ। ਦੂਜਾ ਸੂਆ ਸੂਈ ਵੀ ਆ ਤੇ ਤੀਜੇ ਲਈ ਗੱਭਣ ਆ। ਉਹ ਸਾਢੇ ਪੰਜਾਂ ਮਹੀਨੇ ਦੀ ਚੈੱਕ ਪਾਸ ਗੱਭਣ ਆ ਤੇ ਜਿਹੜਾ ਦੁੱਧ ਆ ਇਹਦੇ ਥੱਲੇ ਉਹ ਨੌਂ ਕਿਲੋ ਆ ਤੇ ਅੱਠ ਕਿਲੋ ਕੋਈ ਵੀ ਵੀਰ ਤੋਲ ਕੇ ਖਰੀਦ ਸਕਦਾ, ਦੋ ਟਾਈਮ ਚ ਹੋ ਸਕਦਾ। ਤੇ ਗੇੜਾ ਤੁਹਾਨੂੰ ਕਢਾ ਕੇ ਦਿਖਾ ਦਿੰਦੇ ਤੋਰ ਕੇ। ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਤੇ ਅੱਠ ਕਿਲੋ ਦੁੱਧ ਕੰਡੇ ਤੇ ਤੋਲ ਕੇ ਲੈ ਸਕਦਾ। ਜਿਹੜਾ ਇਹਦਾ ਮੁੱਲ ਆ ਦੋਸਤੋ, ਫਿਕਸ ਪ੍ਰਾਈਸ ਆ ਤੀਹ ਹਜ਼ਾਰ ਰੁਪਈਆ ਲੈਣਾ। ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਸੋਹਣੀ ਰੋਤੇ ਸੋ ਰਹੀ ਆ, ਢਾਂਚਾ ਤੁਸੀਂ ਵੇਖ ਸਕਦੇ ਆ। ਕ੍ਰੋਸ ਬਰੀਡ ਗਾਂ। ਗਾਂ ਤੋਂ ਕਰਕੇ ਮੋੜ ਲਈ ਮੜੀ। ਪੱਕੇ ਦਾ ਜ਼ਰੂਰ ਥੋੜਾ ਜਿਹਾ ਮਨਾਉਂਦੀ ਆ, ਪੈਰ ਦਾ ਆਂਚ ਮੰਨਦੀ ਹੈ। ਜਿਹੜੇ ਵੀ ਭਰਾ ਨੂੰ ਪਸੰਦ ਹੋਵੇ, ਦੱਸੇ ਗਏ ਸਕਰੀਨ ਦੇ ਨੰਬਰਾਂ ਤੇ ਸੰਪਰਕ ਕਰਕੇ ਖਰੀਦ ਸਕਦੇ ਆ। ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਸਾਢੇ ਪੰਜਾਂ ਮਹੀਨੇ ਦੀ ਗੱਭਣ ਤੇ ਅੱਠ ਕਿਲੋ ਦੁੱਧ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਦਾਂ ਦੀ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।